ਹੱਸ ਹੱਸ ਤੋਰੀ ਬਾਬਲਾ, ਪੁੱਤ ਬਣ ਕੇ ਕਮਾਇਆ ਘਰ ਤੇਰੇ ਵੇ। ਹੱਸ ਹੱਸ ਤੋਰੀ ਬਾਬਲਾ। ਜਿਨ੍ਹਾਂ ਘਰ ਧੀਆਂ ਹੁੰਦੀਆਂ, ਹੁੰਦੇ ਉਹਨਾਂ ਦੇ ਪਹਾੜ ਜਿੱਡੇ ਜੇਰੇ ਵੇ। ਜਿਨ੍ਹਾਂ ਘਰ ਧੀਆਂ ਹੁੰਦੀਆਂ। ਰੂਪ ਧਾਰ ਕੰਨਿਆਂ ਦਾ, ਤੇਰੇ ਘਰ ਮੈਂ ਬਾਬਲਾ ਆਈ ਵੇ। ਰੂਪ ਧਾਰ ਕੰਨਿਆਂ ਦਾ। ਕੂੰਜ ਵਾਂਗ ਉੱਡ ਜਾਊਂਗੀ ਇੱਥੇ ਛੱਡ ਕੇ ਮੇਰੇ ਸੋਹਣੇ ਭਾਈ ਵੇ। ਕੂੰਜ ਵਾਂਗ ਉੱਡ ਜਾਊਂਗੀ। ਨਾ ਮੇਰਾ ਕੋਈ ਕਸੂਰ ਬਾਬਲਾ, ਰੱਬਾ ਲਿਖਿਆ ਮੁਕੱਦਰਾਂ 'ਚ ਮੇਰੇ ਵੇ। ਹੱਸ ਹੱਸ ਤੋਰੀ ਬਾਬਲਾ, ਪੁੱਤ ਬਣ ਕੇ ਕਮਾਇਆ ਘਰ ਤੇਰੇ ਵੇ। ਹੱਸ ਹੱਸ ਤੋਰੀ ਬਾਬਲਾ। ਬੱਲੇ ਬੱਲੇ ਬਈ ਧੀਆਂ ਗਊਆਂ ਵਾਂਗ ਹੁੰਦੀਆਂ, ਬੱਲੇ ਬੱਲੇ ਬਈ ਧੀਆਂ ਗਊਆਂ ਵਾਂਗ ਹੁੰਦੀਆਂ। ਇਹਨਾਂ ਮੂੰਹੋਂ ਕੁਝ ਆਖ ਨਾ ਸੁਣਾਇਆ ਵੇ। ਪੁੱਤਾਂ ਨੇ ਜ਼ਮੀਨ ਸਾਂਭਣੀ, ਅਸਾਂ ਹੱਥ ਦਿੱਤਾ ਦਾਨ ਲੈ ਜਾਣਾ ਵੇ। ਪੁੱਤਾਂ ਨੇ ਜ਼ਮੀਨ ਸਾਂਭਣੀ। ਦਾਨ ਦਿੱਤੇ ਧਨ ਨਾ ਘਟੇ, ਹੋ ਜੂ ਬੱਲੇ ਬੱਲੇ ਚਾਰ ਚੁਫੇਰੇ ਵੇ। ਹੱਸ ਹੱਸ ਤੋਰੀ ਬਾਬਲਾ, ਪੁੱਤ ਬਣ ਕੇ ਕਮਾਇਆ ਘਰ ਤੇਰੇ ਵੇ। ਹੱਸ ਹੱਸ ਤੋਰੀ ਬਾਬਲਾ। ਬੱਲੇ ਬੱਲੇ ਬਈ ਸੱਤਾਂ ਕੁਲਾਂ ਸੁਖੀ ਉਹਦੀਆਂ, ਬੱਲੇ ਬੱਲੇ ਬਈ ਸੱਤਾਂ ਕੁਲਾਂ ਸੁਖੀ ਉਹਦੀਆਂ। ਜਿਹਦੀ ਸੁਖੀ ਵਸੇ ਧੀ ਰਾਣੀ ਵੇ, ਹੋਰ ਕੁਝ ਨਹੀਂਓ ਮੰਗਦੀ, ਇੱਕ ਵਾਰ ਲੱਭ ਦਈਂ ਮੇਰਾ ਹਾਣੀ ਵੇ।
ਹੋਰ ਕੁਝ ਨਹੀਂਓ ਮੰਗਦੀ, ਇੱਕ ਘਰ ਚੰਗਾ ਲੱਭ ਦੇਈਂ ਮੇਰੇ ਬਾਬਲਾ, ਜਿੱਥੇ ਲਿਪਣੇ ਨਾ ਪੈਣ ਬਨੇਰੇ ਵੇ। ਹੱਸ ਹੱਸ ਤੋਰੀ ਬਾਬਲਾ, ਪੁੱਤ ਬਣ ਕੇ ਕਮਾਇਆ ਘਰ ਤੇਰੇ ਵੇ। ਹੱਸ ਹੱਸ ਤੋਰੀ ਬਾਬਲਾ। ਬੱਲੇ ਬੱਲੇ ਬਈ ਪੁੱਤਾਂ ਨਾਲੋਂ ਵੱਧ ਜਾਣ ਕੇ, ਨਾਲ ਪਿਆਰ ਦੇ ਸੀ ਮੈਨੂੰ ਤੂੰ ਪੜ੍ਹਾਇਆ ਵੇ। ਅਮੜੀ ਨੇ ਦੇ ਦੇ ਲੋਰੀਆਂ, ਮੈਨੂੰ ਰੱਜ ਕੇ ਵੀ ਲਾਡ ਲਡਾਇਆ ਵੇ। ਅਮੜੀ ਨੇ ਦੇ ਦੇ ਲੋਰੀਆਂ। ਵੇ ਤੂੰ ਹੀ ਰਿਹਾ ਪਿਆਰ ਕਰਦਾ, ਗੋਦੀ ਚੁੱਕ ਚੁੱਕ ਸ਼ਾਮ ਸਵੇਰੇ ਵੇ। ਹੱਸ ਹੱਸ ਤੋਰੀ ਬਾਬਲਾ, ਪੁੱਤ ਬਣ ਕੇ ਕਮਾਇਆ ਘਰ ਤੇਰੇ ਵੇ। ਹੱਸ ਹੱਸ ਤੋਰੀ ਬਾਬਲਾ। ਜੱਗ ਦੀਆਂ ਰੀਤਾਂ ਨੂੰ ਕੋਈ ਸਕਦਾ ਨਾ ਤੋੜ ਮਰੋੜ ਵੇ। ਰੱਬ ਸੱਚੇ ਧੁਰੋਂ ਲਿਖਿਆ ਪੈਣੇ ਪੰਧ ਦੇ ਵਿਛੋੜੇ ਲੰਮੇਰੇ ਵੇ। ਹੱਸ ਹੱਸ ਤੋਰੀ ਬਾਬਲਾ, ਪੁੱਤ ਬਣ ਕੇ ਕਮਾਇਆ ਘਰ ਤੇਰੇ ਵੇ। ਹੱਸ ਹੱਸ ਤੋਰੀ ਬਾਬਲਾ। ਜਿਨ੍ਹਾਂ ਘਰ ਧੀਆਂ ਹੁੰਦੀਆਂ, ਹੁੰਦੇ ਉਹਨਾਂ ਦੇ ਪਹਾੜ ਜਿੱਡੇ ਜੇਰੇ ਵੇ। ਹੱਸ ਹੱਸ ਤੋਰੀ ਬਾਬਲਾ, ਪੁੱਤ ਬਣ ਕੇ ਕਮਾਇਆ ਘਰ ਤੇਰੇ ਵੇ। ਹੱਸ ਹੱਸ ਤੋਰੀ ਬਾਬਲਾ।